ਇਕੱਠੀ ਕਰਾਤੀ ਦੀ ਮੈਂ ਕੱਲ।
ਕੇਂਦਰ ਸਰਕਾਰ ਦੇ ਨਾਲ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਦਾ ਜਿਹੜਾ ਘੋਲ ਵਿੱਢਿਆ ਹੋਇਆ ਹੈ, ਉਹ ਘੋਲ ਨੂੰ ਤਕਰੀਬਨ ਛੇ ਮਹੀਨੇ ਦਾ ਸਮਾਂ ਹੋ ਗਿਆ ਔਰ ਉਹਦੀ ਤਿਆਰੀ ਵਜੋਂ ਔਰ ਉਸ ਘੋਲ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਦੇ ਲਈ ਅੱਜ ਭੀਖੀ ਬਲਾਕ ਦੇ ਪੰਜ ਪਿੰਡਾਂ ਵੱਲੋਂ ਸਮੇਤ ਰਾਸ਼ਨ, ਆਟਾ, ਗੁੜ, ਚਾਹ, ਖੰਡ, ਕਣਕ ਆਦਿ ਲੰਗਰਾਂ ਦੇ ਵਿੱਚ ਪਹੁੰਚਾਉਣ ਦੇ ਲਈ ਅਸੀਂ ਜਾ ਰਹੇ ਹਾਂ, ਤਾਂ ਕਿ ਜਿਹੜੀਆਂ ਮੰਗਾਂ ਨੇ ਆਪਣੇ ਮੋਰਚੇ ਦੀਆਂ, ਉਹਨਾਂ ਨੂੰ ਲਾਗੂ ਕਰਾਉਣ ਤੱਕ ਜਦੋਜਹਿਦ ਦੇ ਨਾਲ ਇਹ ਜਿਹੜੀ ਲੜਾਈ ਵਿੱਢੀ ਹੋਈ ਹੈ ਕੇਂਦਰ ਸਰਕਾਰ ਦੇ ਨਾਲ, ਔਰ ਉਸ ਲੜਾਈ ਦਾ ਮਤਲਬ ਹੋਰ ਬਲ ਦੇਣ ਦੇ ਵਾਸਤੇ ਅੱਜ ਅਸੀਂ ਭੀਖੀ ਬਲਾਕ ਵੱਲੋਂ ਪੰਜ ਪਿੰਡਾਂ ਵੱਲੋਂ ਰਾਸ਼ਨ ਲੈ ਕੇ ਜਾ ਰਹੇ ਹਾਂ ਔਰ ਉਸ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਨ ਦਾ ਜੋ ਸੂਬਾ ਬਾਡੀ ਨੇ, ਗੈਰ ਸੰਯੁਕਤ ਕਿਸਾਨ ਮੋਰਚੇ ਨੇ, ਗੈਰ ਰਾਜਨੀਤਿਕ ਦੀ ਜੋ ਕਮੇਟੀ ਹੈ, ਉਹਨਾਂ ਵੱਲੋਂ ਅਪੀਲ ਦੇ ਕੀਤੀ ਹੋਈ ਹੈ ਵੀ ਮੋਰਚੇ ਦੇ ਵਿੱਚ ਵੱਧ ਤੋਂ ਵੱਧ ਰੌਣਕਾਂ ਲਵਾਓ। ਉਸ ਦੇ ਤਹਿਤ ਅਸੀਂ ਅੱਜ ਭੀਖੀ ਬਲਾਕ ਵੱਲੋਂ ਜਾ ਰਹੇ ਹਾਂ।
ਠੀਕ ਹੈ ਜੀ, ਕੋਈ ਪਰ।